ਖਰ ਅੱਜ ਬਹਤੋ ਕੰਮ ਜਿਹੜਾ ਰਾਸ਼ਟਰੀ ਸੰਮੇਲਨ ਚ ਮਿਲਿਆ ਹੈ। ਦੇਖੋ ਜਿਹੜੇ ਬੰਦੇ ਹਾਰਡ ਦੇ ਵਿੱਚ ਹੁੰਦੇ ਆ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਹੁੰਦੀ ਆ। ਜਿਸ ਤਰ੍ਹਾਂ ਜਿਹੜਾ ਮੇਰਾ ਮੁੱਖ ਕੰਮ ਹੈ ਹੋਗਾ ਜਿਹੜੀ ਮੈਡੀਕਲ ਹੈਲਪ ਹੈ ਉਹਨਾਂ ਨੂੰ ਦਵਾਈਆਂ ਉਹਨਾਂ ਨੂੰ ਜਿਹੜੀਆਂ ਬੈਕਟਰ ਬੋਰਨ ਬਾਟਰ ਬੋਰਨ ਜੀਜ਼ਾ ਕੰਦੇ ਪਾਣੀ ਨਾਲ ਮੁੱਖੀਆਂ ਮਛਰਾਂ ਨਾਲ ਆਉਣ ਵਾਲੀਆਂ ਬਿਮਾਰੀਆਂ ਉਹਨਾਂ ਤੋਂ ਬਚਾਣਾ ਐਮਰਜੈਂਸੀ ਮੈਡੀਕਲ ਹੈਲਪ ਬਚਾਣਾ ਜਿਹਦੇ ਵਾਸਤੇ ਅਸੀਂ ਜਿਹੜੇ ਹੈਗਾ ਐਮਰਜੈਂਸੀ ਰਿਸਪੌਂਸ ਟੀਮ ਔਰ ਜਿਹੜਾ 450 ਤੋਂ ਵੱਧ ਔਰ 323 ਜੜੀਆਂ ਆ ਗਿਆ ਉਹ ਮੈਡੀਕਲ ਟੀਮਸ ਇਸੇ ਤਰ੍ਹਾਂ 172 74 ਜੜੀਆਂ ਐਂਬੂਲੈਂਸ ਜੜੀਆਂ ਆ ਗਿਆ ਫਲੱਡ ਅਫफेक्टेड ਏਰੀਆ ਦੇ ਵਿੱਚ ਡਿਪਲਾਈ ਕੀਤੀਆਂ ਇਹਦੇ ਨਾਲ ਨਾਲ ਲੋਕਾਂ ਨੂੰ ਜਿਹੜਾ ਹੈਗਾ ਉਹ ਸਾਫ਼ ਪਾਣੀ ਵੀ ਚਾਹੀਦਾ ਹੁੰਦਾ ਖਾਣਾ ਵੀ ਚਾਹੀਦਾ ਹੁੰਦਾ ਮवेशੀਆਂ ਵਾਸਤੇ ਤੋੜੀ ਤੇ ਐਨੀਮਲ ਫੀਡ ਚਾਹੀਦੀ ਹੁੰਦੀ ਆ ਅਸੀਂ ਉਹ ਵੀ ਵਿਚਾਰ ਰਹੇ ਹਾਂ ਸ੍ਰੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਸੀਂ ਸਾਰੇ ਆਪਣੀ 1 ਮਹੀਨੇ ਦੀ ਤਨਖਾਹ ਵੀ ਡੋਨੇਟ ਕਰ ਰਹੇ ਹਾਂ ਸਾਰੀ ਵੀ ਡੋਨੇਟ ਕਰ ਰਹੇ ਹਾਂ ਫਲੱਡ ਰਿਲੀਫ ਵਾਸਤੇ ਔਰ ਅਸੀਂ ਆਪਣੀ ਮੈਡੀਕਲ ਏਡ ਔਰ ਦੂਜੀ ਜਿਹੜੀ ਰਾਸ਼ਨ ਔਰ ਦੂਜੀ ਏਡ ਵੀ ਭੇਜ ਰਹੇ ਆ ਇਹਦੇ ਨਾਲ ਨਾਲ ਉਹਨਾਂ ਦੀ ਜਿਹੜੀ ਲਾਈਫ ਨੂੰ ਆਪਾਂ ਰੀਬਲਡ ਕਰਨਾ ਚਾਹੀਦਾ ਉਹ ਮੈਂ ਕਸ਼ਮੀਰ ਵੀ ਗਿਆ ਸੀ ਮੈਂ ਦਵਾਈਆਂ ਲੈ ਕੇ ਗਿਆ ਸੀ ਉਹ ਕਹਿੰਦੇ ਜੀ ਅੱਗੇ ਸਰਦੀ ਆ ਰਹੀ ਆ ਸਾਨੂੰ ਤਾਂ ਕੰਬਲ ਚਾਹੀਦੇ ਆ ਤੁਹਾਨੂੰ ਆਟ ਵਾਟਰ ਬੋਟਰ ਚਾਹੀਦੇ ਆ ਫਿਰ ਮੈਂ ਦੁਬਾਰਾ ਉਹ ਲੈ ਕੇ ਗਿਆ ਇਹ ਕੋਈ ਅਸੀਂ ਅੱਜ ਜਿਹੜਾ ਹੈਗਾ ਅਸੀਂ ਉਹਦੇ ਵਾਸਤੇ ਡਰਾਈ ਰਾਸ਼ਨ ਔਰ ਜਿਹੜਾ ਮवेशੀਆਂ ਵਾਸਤੇ ਤੋੜੀ ਦਾ ਟਰੱਕ ਭੇਜਿਆ ਹੈਗਾ ਇਹ ਸਾਰੇ ਜਿਲ੍ਹਿਆਂ ਚੋਂ ਸਾਰੇ ਸ਼ਹਿਰਾਂ ਚੋਂ ਸਾਰੇ ਇਲਾਕਿਆਂ ਚੋਂ ਪਹੁੰਚ ਰਹੀ ਆ ਮਦਦ ਅਸੀਂ ਉਹਨੂੰ ਰੈਗੂਲੇਟ ਵੀ ਕਰ ਰਹੇ ਆ ਲੋਕਾਂ ਨੂੰ ਕਿਸੇ ਕਿਸਮ ਦੀ ਕਮੀ ਨਹੀਂ ਆਣ ਦੇਵਾਂਗੇ ਇਸ ਤੋਂ ਬਾਅਦ ਜਿਹੜੇ ਉਹਨਾਂ ਦੀਆਂ ਸੜਕਾਂ ਰੋੜ ਗਈਆਂ ਉਹ ਵੀ ਠੀਕ ਕਰਾਂਗੇ ਉਹਨਾਂ ਦੇ ਖੇਤਾਂ ਦੇ ਵਿੱਚ ਚਾਹੇ ਉਹ ਸਿਲਟ ਇਕੱਠੀ ਹੋ ਗਈ ਆ ਚਾਹੇ ਕਿਸੇ ਦਾ ਖੇਤ ਰੁੜ ਗਿਆ ਹੈਗਾ ਉਹ ਵੀ ਅਸੀਂ ਉਹਨਾਂ ਨੂੰ ਉਹਦੇ ਠੀਕ ਕਰਨ ਦੇ ਵਿੱਚ ਉਹਨਾਂ ਦੀ ਮਦਦ ਕਰਾਂਗੇ ਸੋ ਸਰਕਾਰ ਇਸ ਦੁੱਖ ਦੀ ਘੜੀ 'ਚ ਲੋਕਾਂ ਦੇ ਨਾਲ ਖੜੀ ਆ ਔਰ ਮੈਂ ਸਾਰੇ ਜਿੰਨੇ ਵੀ ਆਪਣੇ ਪੰਜਾਬੀ ਆ ਖਾਸ ਤੌਰ ਤੇ ਸਾਰੇ ਦੇਸ਼ ਵਾਸੀਆਂ ਨੂੰ ਐਨ ਆਰ ਆਈ ਨੂੰ ਅਪੀਲ ਕਰਦਾ ਕਿ ਆਪਾਂ ਅੱਗੇ ਆਈਏ ਆਪਾਂ ਇੱਕ ਇੱਕ ਜਿਹੜੀ ਫੈਮਲੀ ਆ ਉਹਨੂੰ ਅਡਾਪਟ ਕਰੀਏ ਕਿਸੇ ਕਿਸਾਨ ਦੀ ਮਜ਼ਦੂਰ ਦੀ ਜਾਂ ਜਿਹੜੇ ਰੂਰਲ ਆਰਟੀਜ਼ਨਸ ਆ ਜਿਹੜੇ ਅਫੈਕਟਡ ਹੈ ਚਾਹੇ ਸ਼ਹਿਰਾਂ ਦੇ ਵਿੱਚ ਹੋਣ ਚਾਹੇ ਜਿਹੜੇ ਹੋਣ ਕਿਸੇ ਦੀ ਕੋਈ ਦੁਕਾਨ ਰੁੜ ਗਈ ਆ ਕਿਸੇ ਦਾ ਕੋਈ ਖੇਤ ਰੁੜ ਗਿਆ ਕਿਸੇ ਦੀ ਫਸਲ ਮਰ ਗਈ ਆ ਕਿਸੇ ਦਾ ਘਰ ਟਹਿ ਗਿਆ ਤੇ ਆਪਾਂ ਇੱਕ ਇੱਕ ਪਰਿਵਾਰ ਅਡੌਪਟ ਕਰੀਏ ਤੇ ਆਪਾਂ ਸਾਰੇ ਜਣੇ ਇੱਕ ਇੱਕ ਪਰਿਵਾਰ ਦੀ ਮਦਦ ਕਰੀਏ ਮੈਂ ਸਾਰੇ ਜਿੰਨੇ ਮੇਰੇ ਡਾਕਟਰ ਕਲੀਗਾਂ ਉਹਨਾਂ ਨੂੰ ਵੀ ਜਿਹੜੇ ਸਮਰੱਥ ਲੋਕ ਆ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਅੱਗੇ ਆਓ ਇੱਕ ਇੱਕ ਪਰਿਵਾਰ ਅਡੌਪਟ ਕਰੋ ਆਪਾਂ ਨੂੰ ਵਾਇਗਰੂ ਨੇ ਬਹੁਤ ਕੁਝ ਦਿੱਤਾ ਤੇ ਆਪਾਂ ਇੱਕ ਇੱਕ ਪਰਿਵਾਰ ਦੀ ਮਦਦ ਕਰਕੇ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜੇ ਕਰੀਏ ਔਰ ਮੈਂ ਦੋ ਪਰਿਵਾਰ ਕਟੋੜਾਡ ਦੋ ਪਰਿਵਾਰ ਅਡਾਪਟ ਕਰਾਂਗਾ ਜਾਂ ਇਸ ਤੋਂ ਵੱਧ ਕਰਾਂਗਾ ਮੈਂ ਜਾ ਰਿਹਾ ਕਾ ਜੀ ਗੁਰਦਾਸਪੁਰ ਪ੍ਰਾਂਤ ਦੀ ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਨੂੰ ਦੁਬਾਰਾ ਤੋਂ ਜਿਹੜੀ ਜ਼ਿੰਦਗੀ ਆ ਉਹਨਾਂ ਨੂੰ ਲੱਗੇ ਪਿਆ ਸਾਰਾ ਪੰਜਾਬ ਸਾਰਾ ਦੇਸ਼ ਸਾਡੀ ਨਾਲ